ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਨ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਜਿਹੜੀ ਆ ਕਵਰ ਕਰਨ ਲੱਗੇ ਆ ਰਾਜਾ ਸਾਂਸੀ ਤੋਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ। ਅੱਜ ਦੀ ਵੀਡੀਓ ਵਿੱਚ ਚਾਰ ਨਗ ਨੇ, ਕੁਝ ਸੂਏ ਸਵਾਏ ਆ ਤੇ ਕੁਝ ਗੱਭਣ ਤਿਆਰ ਆ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਵੀਰ ਜੀ ਆਪਣਾ ਐਡਰੈਸ ਤੇ ਇੱਕ ਵਾਰੀ।
ਨਾ ਭਾਜੀ ਮੇਰਾ ਹਰਮਨ ਜੀ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਜੀ ਆਪਣਾ।
ਹਾਂਜੀ ਹਾਂਜੀ, ਠੀਕ ਜੀ। ਤੇ ਨੰਬਰ ਬੋਲ ਦੇ ਮਾੜਾ ਜਿਹਾ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਜੀ, ਕਿੱਧਰੋਂ ਕਰੀਏ ਸ਼ੁਰੂਆਤ?
ਹਾਂਜੀ, ਇੱਧਰੋਂ ਕਰ ਲਈਏ
ਇਧਰੋਂ ਕਰ ਲਓ ਅੱਜ। ਤੇ ਕੀ ਡਿਟੇਲ ਹੈ ਵੀਰ ਜੀ ਇਹਦੀ ਪਹਿਲੇ ਨੰਬਰ ਵਾਲੀ ਦੀ?
ਵੀਰ ਜੀ। ਝੋਟੀ ਦਾ ਬੱਚਾ ਨਹੀਂ ਹੈਗਾ, ਸੂਈ ਨੂੰ ਤਿੰਨ ਮਹੀਨੇ ਹੋਏ ਚਾਰ, ਤੇ ਗਾਂ ਵੀ ਟੀਕਾ ਲੱਗੇ ਨੂੰ ਮਹੀਨੇ ਦੇ ਲਾਗੇ ਬਣੇ ਟਾਈਮ ਹੋਇਆ ਏ।
ਅੱਛਾ ਜੀ, ਅੱਛਾ ਜੀ,
ਕਿਉਂ ਵੀ ਦੱਸ ਕੇ ਦੇਣੀ, ਕਈ ਵੀਰ ਭਰਾ ਮੁੜ ਕੇ ਗਰਮ ਵੰਡ ਜ਼ਿਆਦਾ ਉਸ ਹਿਸਾਬ ਨਾਲ ਪਾਉਂਦੇ ਆ।
ਹਾਂ ਬਿਲਕੁਲ ਸਹੀ ਗੱਲ ਆ।
ਹਾਂਜੀ, ਤੇ ਬਾਕੀ ਵੇਖ ਲਓ ਵੀ ਸਾਜੀ ਦੁੱਧ ਇਹਦੇ ਕੋਲ ਭਾਜੀ ਘਰ ਵਾਲਿਆ ਅੱਠ ਕਿਹਾ, ਸੱਤ ਮੰਨ ਕੇ ਜਿਹੜਾ ਮਰਜ਼ੀ ਵੀਰ ਲਿਆਂਦੇ ਆ, ਆਪਾਂ ਚੋਕ ਨਹੀਂ ਲਿਆਂਦੀ।
ਤੇ ਦੁੱਧ ਕਿੰਨਾ ਜੀ ਵੀਰ ਜੀ ਇਹਦੇ ਕੋਲ ਹੋਣਾ?
ਪਿੱਠ ਪੂੜਾ ਵਿਖਾਓ ਝੋਟੀ ਦਾ, ਥਣ ਲੇਵਾ ਵੇਖ ਲਓ।
ਲਓ ਵੀਰ ਜੀ, ਵੱਡੀ ਝੋਟੀ ਆ, ਇੱਕ ਰੰਗ ਕਾਲੀ ਆ, ਸੱਤ ਲੀਟਰ ਦੀ ਵੀਰ ਗਰੰਟੀ ਦਿੰਦਾ।
ਮੈਂ ਨਾ ਪੂਰੀ ਵੱਡੀ ਆ, ਤੇ ਆ ਵੇਖੋ ਬਰੀਕੀਆਂ ਬਰੂਕੀਆਂ, ਪਿੱਠ ਪੂੜੇ ਦੀ ਕਿੱਡੀ ਝੋਟੀ ਸਾਫ ਹੈ।
ਲਓ ਵੀਰ ਜੀ, ਕੱਦ ਤੋਂ ਹੀ ਚੈੱਕ ਕਰ ਸਕਦੇ, ਵੀਰ ਲਾਗੇ ਖਲੋ ਗਿਆ। ਤੇ ਖੋਲੋ ਵੀਰ ਜੀ, ਖੋਲ ਕੇ ਦਿਖਾ ਦਈਏ ਇੱਕ ਵਾਰੀ। ਇਹ ਸਾਰੀ ਕਾਲੀ, ਮੱਥੇ ਤੇ ਹੈਗਾ ਫੁੱਲ।
ਸਾਰੀ ਕਾਲੀ ਓ ਭਾਜੀ, ਛੋਟੇ ਛੋਟੇ ਸਿੰਗ ਦੀ
ਲਓ ਜੀ, ਜੈਡ ਬਲੈਕ ਜੇ, ਬਾਕੀ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ, ਇੱਕ ਰੰਗ ਕਾਲੀ ਆ।
ਵੱਡੀ ਝੋਟੀ ਭਾਜੀ, ਕੱਦ ਵੇਲ ਦੀ ਬੜੀ ਆ, ਸਾਫ ਆ, ਮਗਰੋਂ ਪਿੱਠ ਪੂੜੇ ਦੀ ਵੀ ਸਾਫ ਆ।
ਹਾਂ, ਆ ਲਾਗੇ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਤੇ ਥਣ ਥੁਣ ਵੀ ਬੜਾ ਚੰਗਾ ਲੱਗਾ।
ਹਾਂਜੀ,
ਥਣ ਭਾਂਡੇ ਦੀ ਖੁੱਲੀ ਆ, ਚਲੋ ਗਾਂਹ ਨਿਕਲ ਆਵੇ ਤੇ ਇਹ ਕਮੇਟੀ ਵਾਲਾ ਹਿਸਾਬ ਹੀ ਆ।
ਚੰਗੀ ਰੁਪਈਆਂ ਦੀ ਆ ਭਾਜੀ।
ਹਾਂਜੀ ਹਾਂਜੀ, ਤੇ ਕੱਦ ਜਿਹਨੂੰ ਆਪਾਂ ਕਹਿ ਦਿੰਦੇ ਆ ਫੁੱਲ ਵੱਡਾ, ਹਰਿਆਣੇ ਦੀਆਂ ਝੋਟੀਆਂ ਵਰਗਾ।
ਤੇ ਵੀਰ ਜੀ ਗਾਂ ਤਿਆਰ ਹੋਈ ਤੁਹਾਨੂੰ ਬੜਾ ਡੇਢ ਦੋ ਪੌਣੇ ਲੱਖ ਦੀ, ਪੌਣੇ ਦੋ ਲੱਖ ਦੀ ਝੋਟੀ ਆ।
ਤੇ ਬਿਲਕੁਲ ਜੇ ਹਿਸਾਬ ਨਾਲ ਡੰਗਰਾਂ ਦਾ ਰੇਟ ਗਾਂਹ ਵਧਣ ਦਿਆ, ਉਸ ਹਿਸਾਬ ਨਾਲ ਦੋ ਲੱਖ ਦੀ ਝੋਟੀ।
ਪਿੱਠ ਪੂੜਾ ਵੇਖੋ ਸਾਫ। ਬਾਕੀ ਵੀਰ ਜੀ ਇੱਕੇ ਘਰੋਂ ਜੋੜਾ ਲਿਆ ਆ, ਵੀਰਾਂ ਦੀਆਂ ਮਈਆਂ ਸੂਈਆਂ ਸੀ ਇਕੱਠੀਆਂ, ਉਹਨਾਂ ਗਾਵਾਂ ਲਿਆਉਂਦੀਆਂ ਤਾਂ ਝੋਟੀਆਂ ਵੇਚੀਆਂ, ਤੇ ਜਿੱਥੋਂ ਆਈਆਂ ਨਾ ਵੀਹ ਵੀਹ ਲੀਟਰ ਵਾਲੀਆਂ ਵੀਰਾਂ ਨੇ ਮਈਆਂ ਰੱਖੀਆਂ ਜਿਨ੍ਹਾਂ ਨੂੰ ਆਈ ਝੋਟੀ।
ਹਾਂਜੀ ਹਾਂਜੀ, ਠੀਕ ਹੈ, ਵੱਡੀਆਂ ਮਈਆਂ 'ਚ ਝੋਟੀ ਆਈ ਆ, ਬਾਕੀ ਥਣ ਲੇਵੇ ਤੋਂ ਪਤਾ।
ਹਾਂਜੀ, ਉਧਰੋਂ ਆਈ ਭਾਜੀ ਝੋਟੀ, ਉਹ ਆਪ ਜਾ ਕੇ ਲਿਆਏ ਹਰਿਆਣੇ ਚੋਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਤੁਸੀਂ ਇੱਕ ਵਾਰੀ ਲਾਗੇ ਤੋਂ ਵੀ ਚੈੱਕ ਕਰ ਸਕਦੇ ਜੇ। ਤੇ ਬਾਕੀ ਹੁਣ ਡੰਗਰ ਵੀਰ ਦੇ ਚੋਈ ਚਵਾਏ ਆ।
ਥਣ ਵੇਖੋ ਭਾਈ, ਨੋਕ ਵਾਲਾ ਚੋਣ ਚਾਨ ਬਹੁਤ ਪੋਲੀ ਏ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਥਣ ਭਾਂਡਾ ਖੁੱਲਾ।
ਗਾੜੀਆਂ ਮਿਲਕ ਵੈਨ ਵੇਖ ਲਓ, ਨਾੜਾਂ ਨੂੜਾਂ ਐ ਆਉਣ ਡਈਆਂ ਜੀ, ਵੇਖ ਲਓ।
ਲਓ ਜੀ, ਇੱਕ ਵਾਰੀ ਹੋਰ ਲਾਗੇ ਤੋਂ ਦਿਖਾ ਦਿੰਦੇ ਆ। ਤੇ ਵੀਰ ਜੀ ਇਹਦੇ ਰੇਟ ਦੀ ਗੱਲ ਕਰੀਏ ਤੇ?
ਵੇਖ ਲਓ ਵੀਰ ਜੀ, ਜੇ ਤਾਜੀ ਸੂਈ ਹੋਵੇ ਝੋਟੀ ਡੇਢ ਦੀ ਆ।
ਹਾਂਜੀ,
ਹੁਣ ਮੁੱਲ ਜੋ ਮਰਜ਼ੀ ਭਾਜੀ ਕਰੀਏ, ਪਝੱਤਰ ਹਜ਼ਾਰ ਚ ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ।
ਪਝੱਤਰ ਹਜ਼ਾਰ ਚ ਥੋੜਾ ਬਹੁਤਾ ਮਾਨਤਾਨ ਤੇ
ਹਾਂਜੀ, ਬਾਕੀ ਵੱਡੀ ਝੋਟੀ ਭਾਈ ਸੱਠ ਬਾਹਠ ਹਜ਼ਾਰ ਦੀ ਉਦਾਂ ਹੀ ਆ ਝੋਟੀ,
ਉਹ ਕਰ ਹੀ ਦਓ ਮਾਨਤਾਨ ਜਿਹੜਾ ਕਰਨਾ ਹੋਣਾ ਤੇ
ਯਾਰ ਛੱਡੀਏ ਚੁਹੱਤਰ ਦੀ ਦੇ ਦਈਏ, ਦੇ ਦਾਂਗੇ ਵੀਰ ਜੀ ਜੇ ਤੁਸੀਂ ਕਹਿ ਦੋ।
ਤਿਹੱਤਰ ਹਜ਼ਾਰ ਦੀ ਕਰ ਦਿਓ। ਲਓ ਵੀਰ ਜੀ, ਤਿਹੱਤਰ ਹਜ਼ਾਰ ਦੀ ਹਰਿਆਣੇ ਦੀ ਝੋਟੀ, ਸੱਤ ਲੀਟਰ ਦੁੱਧ ਜਿਹੜਾ ਮੌਕੇ ਤੇ ਤਿਆਰ ਹੈ ਇਹਦੇ ਕੋਲ।
ਪਰ ਵੇਖ ਲਓ ਵੱਡੀ ਝੋਟੀ ਆ। ਹਾਂਜੀ
ਬਾਕੀ ਸੇਵਾ ਕੋਈ ਚੰਗੀ ਕਰੇ ਅਜੇ ਦੁੱਧੋਂ ਵੱਧ ਸਕਦੀ ਹੈ। ਤਿੰਨ ਮਹੀਨੇ ਹੋਏ ਸੂਈ ਨੂੰ, ਮਹੀਨਾ ਕੁ ਹੋਇਆ ਗਾਂ ਬਣਿਆ।
ਹਾਂਜੀ ਹਾਂਜੀ ਵੀਰ ਜੀ, ਤੂੜੀ ਤਾੜੀ ਖਾਣ ਦੀ ਹਰਿਆ ਪਿਆ, ਚਾਰ ਦਿਨ ਦੁੱਧ ਨੌ ਦਸ ਕਿਲੋ ਰਮਾਨ ਨਾਲ ਦੇਈ ਜਾਣਾ ਜੀ।
ਬਿਲਕੁਲ ਜੀ। ਤੇ ਆ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਹਾਂਜੀ, ਇਹ ਭਾਈ ਦੂਜਾ ਸੂਆ ਝੋਟੀ ਆ ਗਈ ਏ।
ਅੱਛਾ ਜੀ,
ਹਾਂਜੀ, ਵੇਖ ਲਓ, ਦੇਣਾ ਇਹ ਹਫਤਾ ਲੈ ਜੇ, ਦਸ ਲੈ ਜੇ।
ਅੱਛਾ ਜੀ,
ਸੂਆ ਦੂਜਾ, ਮੂੰਹ ਛੇ ਦੰਦ ਭਾਜੀ ਝੋਟੀ ਆ,
ਠੀਕ ਜੇ। ਮੂੰਹ ਛੇ ਦੰਦ, ਦੂਜਾ ਸੂਆ, ਤੇ ਦਿਨ ਦਸ ਕੁ ਖੜਦੀ ਵੀਰ ਜੀ?
ਸੂਆ ਦੂਜਾ। ਹਫਤਾ ਲੈ ਦਸ ਲੈ ਭਾਜੀ ਨਹੀਂ।
ਲਓ ਜੀ, ਤੁਸੀਂ ਦਸ ਦਿਨ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ ਵੀਰ ਦੇ ਨਾਲ। ਬਾਕੀ ਕੱਦ ਕਾਠ ਵੱਡਾ। ਮੋੜ ਲਓ ਵੀਰ ਜੀ, ਮੋੜ ਲਓ, ਗਾਂ ਤਿਲਕਣ ਜੀ ਡਰਦੇ।
ਇਹ ਨਾ ਧਲਿਆਰੇ ਦੀ ਭਾਜੀ ਕਰਦੀ ਏ ਉਹ ਜੀ ਨੂੰ ਸੰਗਲ ਪਿਆ ਸੀ।
ਅੱਛਾ ਵੀਰ ਕਹਿੰਦਾ ਵੀ ਸੰਗਲ ਪਿਆ ਸੀ ਝੋਟੀ ਨੂੰ, ਧਲਿਆਰੇ ਦੀ ਕਰਦੀ ਔਲ।
ਹਾਂਜੀ ਹਾਂਜੀ।
ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਨਿੱਘਾ ਨਿੱਘਾ ਜਿਹਾ ਸਿੰਗ ਲੱਗਾ, ਇੱਕ ਰੰਗ ਕਾਲੀ ਝੋਟੀ ਆ ਵੀ।
ਸ਼ਕੀਨ ਬੜੀ ਭਾਈ ਝੋਟੀ, ਕੱਦ ਬੜਾ ਵੱਡੀ ਝੋਟੀ ਆ ਪੂਰੀ।
ਸ਼ਕੀਨੀਆਂ ਸ਼ਕੂਨੀਆਂ ਝੋਟੀ ਦੀਆਂ ਚੰਗੀਆਂ। ਬਾਕੀ ਥਣ ਭਾਂਡਾ ਤੁਹਾਨੂੰ ਲਾਗੇ ਤੋਂ ਦਿਖਾ ਦਿੰਦੇ।
ਬਣੂ ਬਣੂ ਬੜੀ ਭਾਜੀ ਅਜੇ ਥੱਲੋਂ ਆ ਖੁੱਲਣੀ ਆ ਸਾਰੀ ਝੋਟੀ ਭਾਜੀ ਅਜੇ।
ਲਓ ਜੀ ਵੀਰ ਜੀ, ਹਾਂਜੀ, ਲਓ ਜੀ, ਢਿੱਲਾਂ ਢੁੱਲਾਂ ਵੀਰ ਨੇ ਤੁਹਾਨੂੰ ਦਿਖਾਤੀਆਂ ਲਾਗੇ ਤੋਂ।
ਆ ਵੇਖੋ।
ਬਾਕੀ ਥਣ ਜਿਹੜਾ ਮੁੱਠੀ ਵਾਲੀ ਚਵਾਈ ਵਾਲਾ ਵਧੀਆ ਲੱਗਾ ਤੇ ਕੱਦ ਕਾਠ ਵੀ ਚੰਗਾ।
ਹਾਂਜੀ, ਬੇਲ ਬੂਲ ਵੀ ਚੰਗੀ ਝੋਟੀ। ਹਾਂਜੀ, ਸ਼ਰੀਫ ਵਾਲੀ ਛੇ ਦੰਦ ਵੀਰ ਜੀ, ਸੂਆ ਦੂਜਾ ਜੇ।
ਮੂੰਹ ਚਾਰ ਦੰਦ ਛੇ ਦੰਦ ਦੱਸੀਏ? ਠੀਕ ਜੇ, ਸੂਆ ਦੂਜਾ ਤੇ ਮੂੰਹ ਛੇ ਦੰਦ। ਇਹਦਾ ਰੇਟ ਵੀਰ ਜੀ?
ਵੇਖ ਲਓ ਭਾਈ, ਰੇਟ ਤੇ ਇੱਕ ਪੰਜ ਕਰਦੇ ਇਹਦਾ, ਲੱਖ ਦੀ ਦੇ ਦਈਏ ਤੇ ਕਰੀਏ ਮਾਣ
ਅੱਛਾ ਜੀ, ਨਹੀਂ ਕਰਨਾ ਹੀ ਪੈਣਾ।
ਭਾਈ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਲਓ ਜੀ, ਪਚਾਨਵੇਂ ਹਜ਼ਾਰ ਦੀ, ਮੂੰਹੋਂ ਛੇ ਦੰਦ ਆ ਤੇ ਦਸ ਕੁ ਦਿਨ ਦਾ ਟਾਈਮ ਜਿਹੜਾ ਅਜੇ ਖੜਦੀ ਹੈ ਕਰਮ ਵਾਲੀ।
ਸੋਹਣੀ ਝੋਟੀ ਭਾਜੀ ਵੱਡੀ ਹਾਂਜੀ, ਥਣ ਲੇਵੇ ਦੀ ਬਹੁਤ ਚੰਗੀ ਵੇਖ ਲਓ।
ਬਾਕੀ ਥਣ ਥਣ ਬਹੁਤ ਸੋਹਣਾ ਲੱਗਾ ਲਾਗੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ। ਤੇ ਅਜੇ ਕਰਮ ਵਾਲੀ ਨੇ ਹੋਰ ਖੁੱਲ ਜਾਣਾ ਦਸਾਂ ਦਿਨਾਂ 'ਚ।
ਹਾਂਜੀ, ਹਜੇ ਤਾਂ ਤਿਆਰ ਹੋਣੀ ਭਾਜੀ ਇਹ।
ਬਿਲਕੁਲ ਜੀ, ਸਹੀ ਗੱਲ ਹੈ। ਤੇ ਵੀਰ ਜੀ ਤੀਜੇ ਨੰਬਰ ਤੇ?
ਇਹ ਮੈਂ ਤਾਂ ਭਾਈ ਤੀਜਾ ਹੀ ਸੂਆ ਆ ਗਿਆ ਜੀ।
ਅੱਛਾ ਜੀ,
ਪੰਦਰਾਂ ਕਿਲੋ ਵਾਲੀ ਮੈਂ ਆ ਵੀਰ ਜੀ।
ਠੀਕ ਜੀ,
ਵੇਖਣ ਵਾਲੇ ਵੀਰ ਨੇ ਆਪ ਹਿਸਾਬ ਲਾ ਲੈਣਾ, ਜਿਹੜੇ ਵੀਰ ਨੂੰ ਪਰਖਿਆ। ਪਿੱਠ ਪੂੜਾ ਵੇਖੋ ਮੈਂ ਨੂੰ ਲੱਗਾ ਤੇ ਥਣ ਲੇਵਾ ਵੇਖੋ।
ਹਾਂਜੀ। ਲਓ ਜੀ, ਲਓ ਜੀ, ਥਣ ਲੈਵਲ ਚੈੱਕ ਕਰ।
ਹਜੇ ਵੀਰ ਜੀ ਇੱਕ ਹਫ਼ਤੇ ਦੀ ਕੱਚੀ ਆ, ਮੈਂ ਦਸ ਲੈ ਜੇ ਹਫ਼ਤਾ ਲੈ ਜੇ।
ਲਓ ਵੀਰ ਜੀ, ਇਹਦੇ ਵੀ ਆਪਾਂ ਦਸ ਦਿਨ ਕਹਿੰਦੇ ਆ ਗਿਣਤੀ ਦੇ, ਬਾਕੀ ਹਫ਼ਤੇ ਤੱਕ ਸੂਪੇ ਆਪਾਂ ਕੁਝ ਕਹਿ ਨਹੀਂ ਸਕਦੇ।
ਹਾਂਜੀ ਬਾਕੀ ਵੀਰ ਜੀ ਓਨਾ ਹੀ ਚੱਡਾ ਗਾਂ ਵਾ ਤੇ ਓਨਾ ਹੀ ਪਛਾਂ ਆ ਕਰਮਾਂ ਵਾਲੀ ਦਾ।
ਲਓ ਜੀ ਵੀਰ ਜੀ, ਡੱਬ ਡੁੱਬ ਜਿਹੜੇ ਆ ਚੱਡੇ ਦੇ ਉੱਤੇ ਵੱਡੇ ਆ ਗਏ ਆ ਤੇ ਕਿਤੇ ਨਾ ਕਿਤੇ ਇਹ ਵੀ ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ, ਸਿਆਣੇ ਕਹਿੰਦੇ ਆ।
ਹਾਂਜੀ ਹਾਂਜੀ।
ਬਾਕੀ ਨੀਲੀ ਰਾਵੀ ਦਾ ਪੱਖ ਰੱਖਦੀ ਆ। ਸੂਆ ਵੀਰ ਜੀ ਕਿੰਨਾ ਇਹਦਾ? ਤੀਸਰਾ।
ਸੂਆ ਵੀਰ ਜੀ ਤੀਜਾ ਜੀ।
ਲਓ ਜੀ ਵੀਰ ਜੀ, ਤੀਸਰਾ ਸੂਆ।
ਐ ਵੱਡੀ ਮੈਂ ਵੇਖ ਲਓ, ਥਣ ਭਾਂਡੇ ਦੀ ਖੁੱਲੇ ਦੀ ਮਾਲਕ ਹੈ।
ਥੱਲਿਓਂ ਕਰਮ ਵਾਲੀ ਜਿਹੜੀ ਪੰਡਾ ਪਾਈ ਫਿਰਨ ਦੀ ਆ, ਖੁੱਲੇ ਥਣ ਬਹਾਨੇ ਦੀ ਆ। ਮੈਂ ਲੈ ਜਾਓ ਵੀਰ ਜੀ, ਲੈ ਜਾਓ। ਕਰ ਸਕਦੇ ਚੈੱਕ ਤੁਸੀਂ, ਜਿਹੜਾ ਕੱਦ ਵਜਣ ਆ ਪੂਰਾ ਫੁੱਲ ਆ ਝੋਟੀ ਦਾ।
ਹਾਂਜੀ,
ਤੀਸਰਾ ਸੂਆ ਝੋਟੀ ਕਹਿ ਸਕਦੇ ਆਪਾਂ, ਕੋਈ ਗੱਲ ਨਹੀਂ ਏਡੀ।
ਹਜੇ ਵੀਰ ਜੀ ਜਿੰਨਾ ਲੇਵਾ ਕਰਮ ਵਾਲੀ ਦੇ ਥੱਲੇ ਆ ਨਾ, ਇੰਨਾ ਹੀ ਹੋਰ ਬਣਾਊਗੀ, ਕਿਉਂਕਿ ਚੇਪਾ ਆਉਂਦਾ ਚੌਂ ਥਣਾਂ ਜੇ ਇੱਕੋ ਜੇ।
ਹਾਂਜੀ, ਲਓ ਜੀ, ਅਜੇ ਤੱਕ ਜਿਹੜਾ ਵੀਰ ਕਹਿੰਦਾ ਕਿ ਚੀਪਾ ਆਉਂਦੇ ਆ, ਹਫ਼ਤੇ ਖੰਡ ਦੀ ਕੱਚੀ ਆ, ਦਸ ਦਿਨ ਵੀ ਖੜ ਸਕਦੀ ਆ। ਬਾਕੀ ਥਣ ਭਾਂਡੇ ਦੀਆਂ ਸਫਾਈਆਂ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ ਇੱਕ ਵਾਰੀ। ਖੋਲਿਓ ਵੀਰ ਜੀ ਮੜੇ ਪੂਛ ਵੜ ਕੇ ਲੱਤਾਂ ਜੀਆਂ ਦੀਆਂ। ਲਓ ਜੀ, ਕਰੋ ਚੈੱਕ।
ਬਾਕੀ ਅੱਗੋਂ ਵੀ ਓਨਾ ਹੀ ਆ ਲੇਵਾ ਵੀਰ ਜੀ। ਪਿੱਠ ਪੂੜਾ ਵਿਖਾਓ ਕਿੱਡਾ ਸ਼ਾਨਦਾਰ ਮੈਂ ਨੂੰ ਲੱਗਾ।
ਲਓ ਜੀ, ਪਿੱਠ ਪੁੜੇ ਦੀਆਂ ਸਾਫ਼ ਆ, ਪੂਰੇ ਖੁੱਡੇ ਖੱਡੇ ਬਰਾਬਰ ਆ, ਕੋਈ ਖੁੱਡਾ ਨਹੀਂ ਬੈਠਾ, ਕੋਈ ਗੱਲਬਾਤ ਨਹੀਂ ਆ।
ਪੂਰੇ ਕੱਦ ਵਜਣ ਵਾਲੀ ਭਾਰੇ ਪੱਲੇ ਦੀ ਮੈਂ ਆ। ਹਾਂਜੀ,
ਐ ਇੱਕ ਨੰਬਰ ਚਵਾਈ ਚਵਾਈ ਵਧੀਆ ਨਿਕਲੂ ਵੀਰ ਜੀ। ਤੱਪਣ ਤੁੱਪਣ ਕਿਦਾਂ?
ਮੈਂ ਨਾ ਐ ਇੱਕ ਨੰਬਰ ਆ, ਟਿੱਪਣ ਟੁੱਪਣ ਬਹੁਤ ਪਾਸ ਆ ਮੈਂ।
ਤਿੱਪਣ ਬਿਲਕੁਲ ਪਾਸ ਆ ਮੈਂ ਜਿਹੜੀ।
ਹਾਂਜੀ,
ਬਾਕੀ ਇਹਨੂੰ ਆਪਾਂ ਕਹਿ ਸਕਦੇ ਵੀ ਪੰਡਾ ਪਾਈਆਂ।
ਨਹੀਂ ਤਾਂ ਐਵੇਂ ਝੂਠੀ ਸਪਲਾਈ ਲਾਈ ਜਾਣਾ ਸਾਡਾ ਕੰਮ ਨਹੀਂ ਹੈਗਾ। ਲਓ ਜੀ, ਚੈੱਕ ਕਰ ਲਓ ਤੁਸੀਂ, ਅਜੇ ਬਣੂਗੀ ਹੋਰ।
ਹਜੇ ਬਣਨੀ ਆ ਵੀਰ ਜੀ ਇਹ। ਹਾਂਜੀ,
ਤੇ ਇਹਦਾ ਰੇਟ ਵੀਰ ਜੀ ਕੀ ਰੱਖ ਦਈਏ?
ਵੇਖ ਲਓ ਵੀਰ ਜੀ, ਪੰਦਰਾਂ ਕਿਲੋ ਵਾਲੀ ਮੈਂ ਤੇ ਸਵਾ ਲੱਖ ਦੀ, ਲੱਖ ਦੀ ਵੀ ਵੇਚ ਦਈਦੀ ਆ।
ਹਾਂਜੀ,
ਹੁਣ ਪਚਾਨਵੇਂ ਦੀ ਉਹ ਲੈ ਜੇ ਭਲਾ ਕੋਈ ਵੀਰ, ਪਚਾਨਵੇਂ ਦੀ ਇਹ ਦੇ ਦਾਂਗੇ।
ਲਓ ਵੀਰ ਜੀ, ਪਚਾਨਵੇਂ ਹਜ਼ਾਰ ਦੀ ਇਹ ਦੁੱਧ ਦਾ ਡਰਮ ਤੇ ਪਚਾਨਵੇਂ ਹਜ਼ਾਰ ਦੀ ਦੂਜਾ ਸੂਆ ਝੋਟੀ ਜਿਹੜੀ ਦੋ ਨੰਬਰ ਤੇ ਆਪਾਂ ਚੈੱਕ ਕਰਾਈ ਹੈ ਤੁਹਾਨੂੰ।
ਹਾਂਜੀ, ਜਾਇਜ਼ ਰੇਟ ਆ ਆਪਣਾ ਭਾਜੀ। ਹਾਂਜੀ,
ਤੇ ਇੱਧਰ ਚੌਥੇ ਨੰਬਰ ਤੇ ਕਿੱਦਾਂ ਜੀ ਵੀਰ ਜੀ? ਤੇ ਇਹ ਚੋਂ ਕਰਨਾ ਕੋਈ ਮਾਨਦਾਨ ਤੇ ਪਚਾਨਵੇਂ ਫਿਕਸ ਆ?
ਇਹ ਵੀਰ ਜੀ ਮੌਕੇ ਤੇ ਵੀਰ ਜੀ ਕਰ ਦਾਂਗੇ, ਵੀਰ ਭਰਾ ਫੋਨ ਲਾਵੇ, ਥੋੜਾ ਬਹੁਤਾ ਹੋਊਗਾ, ਜ਼ਿਆਦਾ ਨਹੀਂ ਜਾਂਦੇ ਆਪਾਂ।
ਚਲੋ ਮੌਕੇ ਮੌਕੇ ਤੇ ਕਰ ਦਿਓ। ਠੀਕ ਠੀਕ ਵੀਰ ਜੀ, ਠੀਕ ਜੀ।
ਹਾਂਜੀ, ਗਾੜੀ ਵੀਰ ਜੀ ਦੂਸਰਾ ਸੂਆ ਝੋਟੀ ਆ ਗਈ ਸੂਈ, ਸੂਈ ਨੂੰ ਦਸ ਬਾਰਾਂ ਦਿਨ ਹੋਏ, ਕੱਟਾ ਮਗਰ ਜੇ, ਥਣ ਲੇਵਾ ਵੇਖ ਲਓ।
ਤੇ ਚੌਥੇ ਨੰਬਰ ਤੇ ਨੀਲੀ ਰਾਵੀ। ਹਾਂਜੀ, ਅੱਛਾ ਜੀ। ਲਓ ਜੀ, ਕਰੋ ਚੈੱਕ।
ਦੁੱਧ ਜਿਹੜਾ ਭਾਜੀ ਵਿਖਾਵੇ ਵਾਲਾ ਨਾ, ਤੇਰਾਂ ਕਹਿ ਦਈਏ, ਚੌਦਾਂ ਕਹਿ ਦਈਏ, ਲੀਟਰ ਵਾਲਾ ਦੁੱਧ ਬਾਰਾਂ ਹੋਊਗਾ ਜੀ।
ਹਾਂਜੀ, ਲੀਟਰ ਵਾਲਾ ਜਿਹੜਾ ਬਾਰਾਂ ਲੀਟਰ ਮੌਕੇ ਤੇ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ, ਥਣ ਲੇਵਾ ਵੇਖੋ ਕਰਮਾਂ ਨੂੰ ਲੱਗਿਆ।
ਸੂਆ ਦੂਸਰਾ ਵੀਰ ਜੀ।
ਹਾਂਜੀ ਵੀਰ ਜੀ, ਨੀਲੀ ਰਾਵੀ ਦੀ ਝੋਟੀ ਆ, ਵੇਖ ਲਓ ਬੱਗੀ ਨਾਕ ਮਾਨਕੀ ਅੱਖ ਜੀ।
ਤੇ ਠੀਕ ਜੀ, ਮਗਰੇ ਦੇ ਕੱਟਾ ਆਣਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਮੇਲ ਗਾਫ ਮਗਰ ਆ ਗਿਆ, ਨੀਲੀ ਰਾਵੀ ਦੀ ਆ ਮੈਂ।
ਤੋਰਾ ਵਿਖਾਈਏ ਝੋਟੀ ਦਾ ਵੀ।
ਸੂਆ ਦੂਸਰਾ ਪਿਓਰ, ਤੇ ਪੂਛ ਥੋੜੀ ਜਿਹੀ ਉੱਚੀ ਰੱਖਦੀ ਆ, ਬਾਕੀ ਥਣ ਭਾਂਡੇ ਦੀਆਂ ਬਿਲਕੁਲ ਸਾਫ਼ ਆ। ਤੇ ਜਵਾਕ ਇਹੋ ਜਿਹਾ ਵੀਰ ਜੀ ਇਹਦਾ?
ਹਾਂਜੀ ਵੀਰ ਜੀ, ਕੱਟਾ ਜੇ ਮਗਰ।
ਚਲੋ ਦਿਖਾ ਦਿੰਨੇ ਬਾਈ, ਲੈ ਆਓ ਇੱਕ ਵਾਰੀ ਇੱਧਰ ਨੂੰ ਲੈ ਆਓ। ਲਓ ਜੀ, ਕਰ ਸਕਦੇ ਚੈੱਕ ਤੁਸੀਂ,
ਇਹ ਵੀ ਵੱਡੀ ਝੋਟੀ ਭਾਜੀ, ਕੱਦ ਵੇਲ ਦੀ ਵੇਖ ਲਓ ਕਿੱਡੀ ਚੰਗੀ ਆ,
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਸਿੰਗ ਹੈ ਬਾਡੀ ਦੇ ਹਿਸਾਬ ਨਾਲ ਫੱਬਦਾ ਮੈਂ ਇਹਨੂੰ। ਮੋੜ ਲਓ ਵੀਰ ਜੀ।
ਨੀਲੀ ਰਾਵੀ ਦੀ ਜੀ ਵੇਖ ਲਓ।
ਤੇ ਅੱਖ ਉੱਖ ਮਣਕੀ ਆ ਗਈ ਇਹਦੀ। ਬਾਕੀ ਸਿੰਗਾਂ ਨੂੰ ਅਜੇ ਤੱਕ ਹੱਥ ਨਹੀਂ ਲੱਗਾ, ਜੇ ਕੋਈ ਬਣਵਾਉਣਾ ਚਾਹਵੇ ਤੇ ਬਣਵਾ ਵੀ ਸਕਦਾ, ਹੋਰ ਕੁੰਡੇ ਹੋ ਜਾਣਗੇ।
ਹਾਂਜੀ
ਤੇ ਇੱਕ ਵਾਰੀ ਫੇਰ ਲਾਗੇ ਤੋਂ ਤੁਹਾਨੂੰ ਅਡਰ ਦੀ ਕੁਆਲਿਟੀ ਦਿਖਾ ਦਿੰਨੇ ਆ। ਲਓ ਜੀ, ਕਰੋ ਚੈੱਕ।
ਵੇਖੋ ਜੀ।
ਬਾਰਾਂ ਲੀਟਰ ਜਿਹੜਾ ਕਹਿਣ ਵਾਲਾ ਨਹੀਂ ਆ, ਮਿੰਤੀ ਵਾਲਾ ਬਾਰਾਂ ਲੀਟਰ ਵੀ ਕਹਿੰਦਾ ਕਿ ਤਿਆਰ ਹੈ ਇਹਦੇ ਕੋਲ।
ਹਾਂਜੀ
ਜੇ ਝਿੱਗ ਝੁੱਗ ਨਾਲ ਪਾ ਲਈਏ ਤੇ ਚੌਦਾਂ ਲੀਟਰ ਮੌਕੇ ਤੇ ਦੁੱਧ ਤਿਆਰ ਆ।
ਹਾਂਜੀ,
ਤੇ ਇਹਦਾ ਰੇਟ ਵੀਰ ਜੀ?
ਰੇਟ ਵੀਰ ਜੀ ਦਾ ਇੱਕ ਦਸ ਕਰਦੇ ਜੇ, ਰੇਟ ਸੇਮ ਹੀ ਕਰਦੀ ਹੈ ਅੱਜ ਪਚਾਨਵੇਂ ਦੀ।
ਅੱਛਾ ਜੀ, ਪਚਾਨਵੇਂ ਪਚਾਨਵੇਂ।
ਭਲਾ ਕੋਈ ਵੀਰ ਆਹ ਲੈ ਜੇ, ਭਲਾ ਆਹ ਲੈ ਜੇ, ਭਲਾ ਉਹ ਲੈ ਜੇ।
ਹਾਂਜੀ, ਲਓ ਵੀਰ ਜੀ, ਜਿਹੜੀਆਂ ਝੋਟੀਆਂ ਤਿੰਨੇ ਹੀ ਵੱਡੀਆਂ ਤੇ ਤਿੰਨੇ ਦੁੱਧ ਵਾਲੀਆਂ।
ਬਾਕੀ ਝੋਟੀਆਂ ਤਿੰਨੇ ਚੰਗੀਆਂ ਵੀਰ ਜੀ।
ਤੇ ਵੀਰ ਮੈਂ ਆਪਣੀ ਗਰੰਟੀ ਦੇ ਦਾਂ ਇਹ ਝੋਟੀਆਂ ਦੀ ਫੁੱਲ?
ਦੋ ਦੋ ਵੀਰ ਜੀ।
ਲਓ ਜੀ, ਆਪਣੀ ਚੈਨਲ ਵਾਲਿਆਂ ਦੀ ਫੁੱਲ ਗਰੰਟੀ ਹੈ ਝੋਟੀਆਂ ਦੀ।
ਹਾਂਜੀ
ਦੁੱਧ ਘੱਟ ਨਿਕਲੇ, ਕੋਈ ਭਾਰ ਪਿੱਛੇ ਦੀ ਪ੍ਰੋਬਲਮ ਹੋਵੇ, ਤੁਸੀਂ ਸਾਨੂੰ ਵੀ ਕਾਲ ਕਰ ਸਕਦੇ ਜੇ।
ਹਾਂਜੀ,
ਵੀਰ ਦਾ ਮਾਲ ਸਾਫ ਸੁਥਰਾ ਤੇ ਸਾਫ ਸੁਥਰੇ ਬੰਦਿਆਂ ਦੀ।
ਸਾਫ ਪਸ਼ਾ ਲਊ ਪਸ਼ੂ ਲਈਦਾ ਵੀਰ ਜੀ, ਲਾਮੇ ਵਾਲਾ ਕੰਮ ਹੀ ਨਹੀਂ ਆਪਾਂ ਕਰੀਦਾ।
ਹਾਂਜੀ, ਤੇ ਜਿਹੜਾ ਬੰਦਾ ਸਾਫ ਸੁਥਰਾ ਪਸ਼ੂ ਵੇਚਦਾ ਹੈ ਉਹਦੀ ਆਪਾਂ ਵੀਡੀਓ ਪਾਵਾਂਗੇ, ਮਾੜੇ ਬੰਦੇ ਦੀ ਵੀਡੀਓ ਸਾਡੇ ਚੈਨਲ ਤੇ ਨਹੀਂ ਆਊਗੀ।
ਹਾਂਜੀ, ਬਾਕੀ ਵੀਰ ਜੀ ਡੇਢ ਪੌਣੇ ਦੋ ਸਾਲ ਤੁਹਾਨੂੰ ਹੋ ਗਏ ਮੇਰੀ ਵੀਡੀਓ ਪਾਉਂਦੇ, ਕਦੀ ਲਾਮਾ ਆਇਆ ਤਾਂ ਦੱਸ ਦਿਓ।
ਹਾਂਜੀ, ਨਹੀਂ ਵੀਰ ਜੀ, ਕਦੀ ਲਾਂਭਾ ਨਹੀਂ ਆਇਆ।
ਹਾਂਜੀ ਵੀਰ ਜੀ, ਲਾਮੇ ਵਾਲਾ ਕੰਮ ਹੀ ਨਹੀਂ ਕਰਨਾ ਤੇ ਨਾ ਕਰਨਾ ਮਨਜ਼ੂਰ ਆ ਭਾਜੀ, ਪਰ ਜੋ ਹੈਗਾ ਅਗਲੇ ਨੂੰ ਉਹ ਦੱਸ ਕੇ ਜਾਈਏ।
ਲਾਂਭੇ ਵਾਲੇ ਬੰਦੇ ਦੀ ਅਸੀਂ ਵੀਡੀਓ ਨਹੀਂ ਪਾਉਂਦੇ। ਹਾਂਜੀ ਹਾਂਜੀ, ਬਾਕੀ ਮੇਰੇ ਸਾਰੇ ਭਰਾਵਾਂ ਨੂੰ ਇਹੋ ਹੀ ਬੇਨਤੀ ਹੈ, ਜਿਹੜਾ ਬੰਦਾ ਤੇ ਸਾਫ ਸੁਥਰਾ ਕੰਮ ਕਰਦਾ ਹੈ ਸਾਨੂੰ ਜ਼ਰੂਰ ਸੱਦੋ, ਅਸੀਂ ਤੁਹਾਡੇ ਕੋਲ ਪਹੁੰਚਾਂਗੇ। ਜੇ ਕੋਈ ਮਾੜਾ ਕੰਮ ਕਰਦਾ ਤੇ ਵੀਰ ਸਾਨੂੰ ਫੋਨ ਨਾ ਹੀ ਲਾਵੇ ਤੇ ਗੱਲ ਚੰਗੀ ਆ। ਤੇ ਬਾਕੀ ਵੀਰ ਦੇ ਕੋਲ ਚੌਵੇਂ ਨਗ ਆ ਜਿਹੜੇ ਨੰਬਰ ਇੱਕ ਆ। ਜਿਹੜਾ ਭਰਾ ਇਹਨਾਂ ਨੂੰ ਮੰਨ ਲਓ ਜਿਹਦੇ ਫੱਬਦੀਆਂ ਉਹ ਇਹਦੇ ਨਾਲ ਸੌਦਾ ਕਰੇ ਵੀਰ ਦੇ ਨਾਲ ਤੇ ਆਪਣੇ ਪਸ਼ੂ ਖਰੀਦੇ। ਚੈੱਕ ਪਾਸ ਦੀ ਗਰੰਟੀ ਵੀਰ ਦੀ ਫੁੱਲ ਹੋਊਗੀ।